ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਕੈਨੇਡਾ ਤੇ ਯੂਕੋਨ ਖੇਤਰੀ ਨਾਮਜ਼ਦ ਪ੍ਰੋਗਰਾਮ ਰਾਹੀਂ ਕਾਮਿਆਂ ਦੀ ਸਹਾਇਤਾ ਦੇ ਲਈ ਸਾਂਝੇਦਾਰ ਨੇ। ਫੈਡਰਲ ਸਰਕਾਰ ਖੇਤਰੀ ਅਰਥ ਵਿਵਸਥਾ ਦੇ ਨਾਜ਼ੁਕ ਖੇਤਰਾਂ ਦਾ ਸਮਰਥਨ ਕਰਨ ਲਈ ਵਚਨਬੱਧ ਹੈ, ਜਦਕਿ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਲਈ ਸਪਸ਼ਟ ਮਾਰਗ ਪ੍ਰਦਾਨ ਕਰਦੇ। ਅੱਜ ਮਾਣਯੋਗ ਮਾਰਕ ਮਿਲਰ, ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਮੰਤਰੀ ਨੇ ਘੋਸ਼ਣਾ ਕੀਤੀ ਹੈ ਕਿ ਸੰਘੀ ਸਰਕਾਰ ਨੇ ਖੇਤਰ ਵਿੱਚ ਆਰਥਿਕ ਵਿਕਾਸ ਲਈ ਮਹੱਤਵਪੂਰਨ ਅਸਥਾਈ ਕਰਮਚਾਰੀਆਂ ਦੀ ਮਦਦ ਕਰਨ ਲਈ ਯੂਕੋਨ ਦੀ ਸਰਕਾਰ ਦੇ ਨਾਲ ਇੱਕ ਸਮਝੌਤਾ ਕੀਤਾ, ਅੰਤ ਵਿੱਚ ਸਥਾਈ ਨਿਵਾਸੀ ਬਣਨ ਦੇ ਲਈ। ਇਹ ਅਸਥਾਈ ਉਪਾਅ ਯੂਕੋਨ ਸਰਕਾਰ ਦੁਆਰਾ ਪਹਿਚਾਣੇ ਗਏ ਸਮਿਤ 215 ਤੱਕ ਅਸਥਾਈ ਕਰਮਚਾਰੀਆਂ ਨੂੰ ਕੰਮ ਜਾਰੀ ਰੱਖਣ ਨਵੇਂ ਵਰਕ ਪਰਮਿਟ ਦੇਵੇਗਾ, ਜਦੋਂ ਉਹ ਯੂਕੋਨ ਨਾਮਜ਼ਦ ਪ੍ਰੋਗਰਾਮ ਦੇ ਅਧੀਨ ਆਪਣੀਆਂ ਸਥਾਈ ਨਿਵਾਸ ਅਰਜ਼ੀਆਂ ਦੀ ਪ੍ਰਤੀਕਿਰਿਆ ਕਰਦੇ ਹੋਏ ਯੋਗ ਵਿਅਕਤੀਆਂ ਨੂੰ ਇਹ ਦਿਖਾਉਣ ਦੇ ਉਹ ਮਾਪਦੰਡਾਂ ਨੂੰ ਪੂਰਾ ਕਰਨਗੇ। 2025 ਅਤੇ 26 ਵਿੱਚ ਸਥਾਈ ਨਿਵਾਸ ਲਈ ਤਬਦੀਲੀ ਹੋਣ ਦੀ ਉਮੀਦ ਕੀਤੀ ਜਾਂਦੀ ਹੈ। ਇਹ ਹੁਨਰਮੰਦ ਕਾਮੇ ਯੂਕੋਨ ਵਿੱਚ ਮੁੱਖ ਨੌਕਰੀਆਂ ਦੀਆਂ ਅਸਾਮੀਆਂ ਭਰ ਰਹੇ ਨੇ, ਕੈਨੇਡਾ ਦੀ ਆਰਥਿਕਤਾ ਅਤੇ ਸਮਾਜਿਕ ਵਿਭਿੰਨਤਾ ਵਿੱਚ ਸਰਗਰਮੀ ਦੇ ਨਾਲ ਯੋਗਦਾਨ ਪਾ ਰਹੇ ਨੇ। ਅੱਜ IRCC ਨੇ ਉਹਨਾਂ ਅਧਿਕਾਰਕ ਖੇਤਰਾਂ ਵਿੱਚ ਇਸ ਉਪਾਅ ਨੂੰ ਲਾਗੂ ਕਰਨ ਲਈ ਅਲਬਰਟਾ, ਮੈਨੀਟੋਬਾ ਅਤੇ ਯੂਕੋਨ ਨਾਲ ਕੰਮ ਕੀਤਾ। IRCC ਮੌਜੂਦਾ ਅਸਥਾਈ ਨਿਵਾਸ ਦੇ ਇੱਕ ਵੱਡੇ ਹਿੱਸੇ ਨੂੰ ਉਹਨਾਂ ਦੀ ਲੇਬਰ ਮਾਰਕੀਟ ਲੋੜਾਂ ਨੂੰ ਪੂਰਾ ਕਰਦੇ ਹੋਏ ਸਥਾਈ ਨਿਵਾਸ ਵਿੱਚ ਤਬਦੀਲੀਆਂ ਕਰਨ ਲਈ ਸਾਰੇ ਪ੍ਰਾਂਤਾਂ ਅਤੇ ਪ੍ਰਦੇਸ਼ਾਂ ਦੇ ਨਾਲ ਵਿਕਲਪਾਂ ਦੀ ਪੜਚੋਲ ਕਰਨ ਦਾ ਖੁੱਲ੍ਹਾ ਰਹਿੰਦਾ ਹੈ। IRCC ਸਾਡੇ ਸਾਂਝੇ ਆਰਥਿਕ ਇਮੀਗ੍ਰੇਸ਼ਨ ਉਦੇਸ਼ਾਂ ਨੂੰ ਪ੍ਰਾਪਤ ਕਰਨ ਲਈ ਸੂਬਿਆਂ ਅਤੇ ਪ੍ਰਦੇਸ਼ਾਂ ਨਾਲ ਸਹਿਯੋਗ ਕਰਨਾ ਜਾਰੀ ਰੱਖੇਗਾ। ਉਥੇ ਹਵਾਲੇ ਦੀ ਗੱਲ ਕੀਤੀ ਜਾਵੇ ਤਾਂ ਯੂਕੋਨ ਵਿੱਚ ਹੁਨਰਮੰਦ ਕਾਮਿਆਂ ਦੇ ਲਈ ਨਵੇਂ ਵਰਕ ਪਰਮਿਟ ਦੇ ਅਸੀਂ ਨਾ ਸਿਰਫ ਨਾਜ਼ੁਕ ਖੇਤਰਾਂ ਵਿੱਚ ਸਥਾਨਕ ਲੇਬਰ ਮਾਰਕੀਟ ਦੀਆਂ ਲੋੜਾਂ ਦਾ ਸਮਰਥਨ ਕਰ ਰਹੇ ਹਾਂ, ਸਗੋਂ ਹੋਰ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਵਿੱਚ ਇੱਕ ਸਪਸ਼ਟ ਮਾਰਗ ਵੀ ਪ੍ਰਦਾਨ ਕਰ ਰਹੇ ਹਾਂ। ਸਮਝੌਤਾ ਪੂਰੇ ਦੇਸ਼ ਵਿੱਚ ਇਮੀਗ੍ਰੇਸ਼ਨ ਦੇ ਲਾਭਾਂ ਨੂੰ ਫੈਲਾਉਣ ਅਤੇ ਸਾਡੇ ਭਾਈਚਾਰਕ, ਸਮਾਜਿਕ ਅਤੇ ਆਰਥਿਕ ਤਾਣੇ ਬਾਣੇ ਨੂੰ ਮਜ਼ਬੂਤ ਕਰਨ ਲਈ ਪ੍ਰਾਂਤਾਂ ਅਤੇ ਪ੍ਰਦੇਸ਼ਾਂ ਦੇ ਨਾਲ ਚੱਲ ਰਹੇ ਸਹਿਯੋਗ ਵਿੱਚ ਇੱਕ ਮੁੱਖ ਕਦਮ ਹੈ। ਇਹ ਵਿਕਲਪ ਦੂਜੇ ਪ੍ਰਾਂਤ ਅਤੇ ਪ੍ਰਦੇਸ਼ਾਂ ਦੇ ਲਈ ਮੇਜ਼ ਤੇ ਰਹਿੰਦਾ, ਜਿਨ੍ਹਾਂ ਨੂੰ ਆਪਣੇ ਹੁਨਰਮੰਦ ਕਰਮਚਾਰੀ ਨੂੰ ਬਰਕਰਾਰ ਰੱਖਣ ਦੀ ਜ਼ਰੂਰਤ ਹੁੰਦੀ ਹੈ। ਮਾਣਯੋਗ ਮਾਰਕ ਮਿਲਰ, ਇਮੀਗ੍ਰੇਸ਼ਨ ਮੰਤਰੀ।
ਨੇ ਇਹ ਗੱਲ ਆਖੀ ਹੈ। ਇਹ ਸਮਝੌਤਾ ਇੱਕ ਮਹੱਤਵਪੂਰਨ ਵਿਕਾਸ ਜੋ ਵਿਦੇਸ਼ੀ ਨਾਗਰਿਕ ਨੂੰ ਯੂਕੋਨ ਵਿੱਚ ਰਹਿਣ ਅਤੇ ਸਾਡੀ ਲੇਬਰ ਮਾਰਕੀਟ ਵਿੱਚ ਕੀਮਤੀ ਯੋਗਦਾਨ ਪ੍ਰਾਪਤ ਕਰਨਾ ਜਾਰੀ ਰੱਖੇਗਾ, ਜਦੋਂ ਤੱਕ ਉਹ ਯੂਕੋਨ ਨਾਮਜ਼ਦ ਪ੍ਰੋਗਰਾਮ ਲਈ ਅਰਜ਼ੀਆਂ ਦੇਣ ਦੇ ਯੋਗ ਨਹੀਂ ਹੁੰਦੇ। ਮੈਂ ਖੇਤਰ ਵਿੱਚ ਇਮੀਗ੍ਰੇਸ਼ਨ ਲਈ ਇਹ ਸਹਿਯੋਗ ਪਹੁੰਚ ਨੂੰ ਲਾਗੂ ਕਰਨ ਵਿੱਚ ਸਹਾਇਤਾ ਲਈ ਕੈਨੇਡਾ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ। ਇਹ ਅਸਥਾਈ ਉਪਾਅ ਉਹਨਾਂ ਵਿਦੇਸ਼ੀ ਨਾਗਰਿਕਾਂ ਲਈ ਵਧੇਰੇ ਨਿਸ਼ਚਿਤਤਾ ਪ੍ਰਦਾਨ ਕਰਨ ਵਿੱਚ ਮਦਦ ਕਰੇਗਾ ਜੋ ਯੂਕੋਨ ਵਿੱਚ ਘਰਾਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਅਸੀਂ ਉਹਨਾਂ ਦੇ ਸਥਾਈ ਨਿਵਾਸ ਵਿੱਚ ਤਬਦੀਲੀ ਦਾ ਸਮਰਥਨ ਕਰਨ ਤੇ ਕੰਮ ਕਰਦੇ ਹਾਂ। ਮਾਣਯੋਗ ਰੰਜ ਪਿਲਰੀ, ਯੂਕੋਨ ਪ੍ਰੀਮੀਅਰ, ਕਾਰਜਕਾਰੀ ਕੌਂਸਲ ਦਫ਼ਤਰ ਦੇ ਮੰਤਰੀ, ਆਰਥਿਕ ਵਿਕਾਸ ਮੰਤਰੀ ਅਤੇ ਯੂਕੋਨ ਹਾਊਸਿੰਗ ਕਾਰਪੋਰੇਸ਼ਨ ਲਈ ਜ਼ਿੰਮੇਵਾਰ ਮੰਤਰੀ। ਯੂਕੋਨ ਵਿੱਚ ਹੁਨਰਮੰਦ ਕਾਮਿਆਂ ਲਈ ਨਵੇਂ ਵਰਕ ਪਰਮਿਟ ਦੇ ਕੇ ਅਸੀਂ ਸਥਾਨਕ ਮਾਲਕਾਂ ਨੂੰ ਆਪਣੇ ਕੀਮਤੀ ਸਟਾਫ ਨੂੰ ਬਰਕਰਾਰ ਰੱਖਣ ਵਿੱਚ ਮਦਦ ਕਰ ਰਹੇ ਹਾਂ। ਇਹ ਪਹਿਲਕਦਮੀ ਆਰਥਿਕਤਾ ਲਈ ਇੱਕ ਸਕਾਰਾਤਮਕ ਹੁਲਾਰਾ ਵੀ ਹੈ, ਸਾਡੀ ਆਬਾਦੀ ਦੇ ਵਾਧੇ ਦਾ ਸਮਰਥਨ ਕਰਦੀ ਹੈ। ਮੈਂ ਨਿੱਜੀ ਤੌਰ ਤੇ ਅਜਿਹਾ ਕਰਨ ਲਈ ਜ਼ੋਰਦਾਰ ਵਕਾਲਤ ਕੀਤੀ ਹੈ, ਇਹ ਯਕੀਨੀ ਬਣਾਉਣ ਲਈ ਕਿ ਸਾਡੇ ਭਾਈਚਾਰੇ ਨੂੰ ਇਹ ਤਬਦੀਲੀਆਂ ਤੋਂ ਲਾਭ ਮਿਲੇ। ਇਹ ਸਮਝੌਤਾ ਸਾਡੇ ਭਾਈਚਾਰੇ ਅਤੇ ਉੱਤਰੀ ਦੇ ਸਮਾਜਿਕ ਅਤੇ ਆਰਥਿਕ ਤਾਣੇ ਬਾਣੇ ਦਾ ਸਮਰਥਨ ਅਤੇ ਮਜ਼ਬੂਤ ਕਰਨ ਲਈ ਫੈਡਰਲ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਤੇ ਉੱਥੇ ਹੀ ਤੇਜ਼ ਤੱਥਾਂ ਦੀ ਗੱਲ ਕੀਤੀ ਜਾਵੇ ਤਾਂ 2023 ਵਿੱਚ ਸਾਰੇ ਸਥਾਈ ਨਿਵਾਸੀ ਦਾਖਲਿਆਂ ਵਿੱਚੋਂ ਲਗਭਗ 23% ਪ੍ਰੋਵਿੰਸ਼ੀਅਲ ਅਤੇ ਟੈਰੀਟੋਰੀਅਲ ਨਾਮਜ਼ਦ ਪ੍ਰੋਗਰਾਮ ਦੁਆਰਾ ਆਏ ਅਤੇ ਸਿੱਧੇ ਤੌਰ ਤੇ ਪ੍ਰਾਂਤ ਅਤੇ ਪ੍ਰਦੇਸ਼ ਨੂੰ ਉਹਨਾਂ ਦੀਆਂ ਲੇਬਰ ਮਾਰਕੀਟਾਂ ਲੋੜਾਂ ਨੂੰ ਪੂਰਾ ਕਰਨ ਵਿੱਚ ਸਹਾਇਤਾ ਕਰਦੇ ਨੇ। 2023 ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੇ ਯੋਜਨਾਬੱਧ ਆਰਥਿਕ ਦਾਖਲਿਆਂ ਦੇ ਲਗਭਗ 40% ਦੀ ਨੁਮਾਇੰਦਗੀ ਕੀਤੀ ਹੈ। ਇਸ ਨੂੰ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਤਹਿਤ ਪਛਾਣਿਆ ਗਿਆ ਤੇ ਇਹ ਇੱਕ ਵੱਡਾ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਬਣਾਉਂਦਾ ਹੈ। 2023 ਵਿੱਚ ਲਗਭਗ 1,57,000 ਲੋਕ ਰਾਸ਼ਟਰੀ ਤੌਰ ਤੇ ਵਰਕਰ ਦੇ ਦਰਜੇ ਤੋਂ ਸਥਾਈ ਨਿਵਾਸ ਦੇ ਤਬਦੀਲ ਹੋਏ। ਸਰੋਤ IRCC ਖੋਜ ਅਤੇ ਡਾਟਾ ਸ਼ਾਖਾ ਨਿਵਾਸੀ 31 ਜੁਲਾਈ 2024 ਡਾਟਾ। ਕਿਰਪਾ ਕਰਕੇ ਨੋਟ ਕਰੋ ਕਿ ਡੇਟਾ ਸ਼ੁਰੂਆਤੀ ਅਨੁਮਾਨ ਤੇ ਬਦਲਾਵ ਦੇ ਅਧੀਨ ਹੈ। ਉੱਥੇ ਦੱਸ ਦਈਏ ਕਿ ਸੰਬੰਧਿਤ ਉਤਪਾਦ ਮੈਨੀਟੋਬਾ ਵਿੱਚ ਹੁਨਰਮੰਦ ਅਸਥਾਈ ਕਾਮਿਆਂ ਦੀ ਸਹਾਇਤਾ ਲਈ ਨਵੇਂ ਉਪਾਅ। ਸੰਬੰਧਿਤ ਲਿੰਕ ਸੂਬੇ ਨਾਮਜ਼ਦ ਵਜੋਂ ਪ੍ਰਵਾਸ ਕਰੋ, ਵਰਕ ਪਰਮਿਟ ਪ੍ਰਾਪਤ ਕਰੋ, ਅਸਥਾਈ ਜਨਤਕ ਨੀਤੀਆਂ, ਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਪਾਥਵੇ ਕਿਵੇਂ ਕਰਨੀ ਹੈ। ਸੰਪਰਕ ਦੀ ਗੱਲ ਕੀਤੀ ਜਾਵੇ ਤਾਂ ਸੰਚਾਰ ਦਫ਼ਤਰ ਦੇ Immigration, Refugee and Citizenship Canada ਦੇ ਡਾਇਰੈਕਟਰ ਦੇ ਨਾਲ ਵੀ ਸੰਪਰਕ ਕੀਤਾ ਜਾ ਸਕਦਾ, ਜਾਂ ਫਿਰ Communication Centre, Immigration, Refugee and Citizenship Canada, number 6139521650 ਦੇ ਉੱਪਰ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।